ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਹੋਰ ਸਭ ਠੀਕ ਠਾਕ ਹੋ? ਆਪਾਂ ਆ ਗਏ ਅੱਜ ਹਾਜ਼ਰੀ ਲਵਾਉਣ ਫੇਰ ਤੁਹਾਡੇ ਕੋਲ। ਤੇ ਦਿਨ ਹੈਗਾ ਅੱਜ ਮੰਗਲਵਾਰ ਤੇ ਤਰੀਕ ਹੈਗੀ 13। ਤੇ ਆਪਾਂ ਖੜ੍ਹੇ ਹਾਂ ਪਿੰਡ ਮਾਲਾ ਤੇ ਰਾਈ ਵਾਲ ਦੋਨਾ ਦੇ ਵਿਚਕਾਰ, ਜ਼ਿਲ੍ਹਾ ਜਲੰਧਰ। ਕਹਿੰਦੇ ਨੱਚਣ ਵਾਲੇ ਦੀ ਨਹੀਂ ਅੱਡੀ ਨਾ ਰਹਿੰਦੀ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਤੇ ਅੱਗੇ ਤੋਂ ਕਹਿੰਦੇ ਖਿਆਲ ਰੱਖਿਓ। ਗਲ ਕੀ ਏ? Johny Jawanda. ਚਲੋ ਕਰੀਏ ਫਿਰ ਗੱਲ ਸ਼ੁਰੂ। ਅੱਜ ਹੈਗਾ ਜੀ ਮੇਲਾ ਪਿੰਡ ਰਾਈ ਵਾਲ ਦੋਨਾ, ਤੇ ਉੱਥੋਂ ਆਪਾਂ ਹਾਜ਼ਰੀ ਇੱਕ ਵਾਰੀ ਲਵਾ ਆਏ ਆਂ ਤੇ ਆਉਣ ਨੂੰ ਦਿਲ ਨਹੀਂ ਸੀ ਕਰਦਾ ਵੈਸੇ, ਪਰ ਤੁਹਾਨੂੰ ਦੱਸਿਆ ਕਿ ਰਹਿ ਨਹੀਂ ਹੋਇਆ, ਬੇਸ਼ਰਮ ਜਿਹਾ ਹੋ ਕੇ ਫੇਰ ਦੁਨੀਆ ਦੇ ਵਿੱਚ ਫੇਰ ਵੜਨ ਨੂੰ ਦਿਲ ਕਰਦਾ ਹੈਗਾ। ਚਲੋ ਜੀ, ਕੋਈ ਗੱਲ ਨਹੀਂ। ਤੇ ਅੱਜ ਹੈਗਾ ਮੇਲਾ ਤੇ ਤੁਸੀਂ ਵੀ ਪਹੁੰਚੋ ਲਾਗੇ ਛਾਗੇ ਵਾਲੇ ਜਿੰਨੇ ਵੀ ਸੱਜਣ ਮਿੱਤਰ ਆ ਪਿੰਡ ਰਾਈ ਵਾਲ ਦੋਨਾ, ਆਪਣੇ ਵੈਰੀ ਫੇਮਸ ਸਿੰਗਰ ਬਾਗੀ ਜੀ ਤੇ ਸੋਨੂ ਸੀਤੋ ਵਾਲਾ, ਹੋਰ ਵੀ ਬਹੁਤ ਸਾਰੇ ਫਨਕਾਰ ਪਹੁੰਚ ਰਹੇ ਨੇ। ਪਬਲਿਕ ਦੇ ਵਿੱਚੋਂ ਵੀ ਆਪਾਂ ਪਰਮਿਸ਼ਨ ਲਈ ਆ ਤੇ ਕਮੇਟੀ ਮੈਂਬਰ ਤੋਂ ਉਹਨਾਂ ਨੇ ਆਪਣੇ ਜੀ ਬਿੱਲਾ ਲਾ ਦਿੱਤਾ ਫਿਰ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਕਿ ਨਹੀਂ, ਕਿ ਆਪਾਂ ਵੀਡੀਓ ਬਣਾ ਸਕਦੇ ਹਾਂ ਜੀ। ਫਿਰ ਉਸ ਤੋਂ ਬਾਅਦ ਵਿੱਚ ਗੱਲ ਆਉਂਦੀ ਆ ਚੈਨਲ ਵਾਲਿਆਂ ਦੀ। ਅਚਾਨਕ ਫਿਰ ਉੱਥੇ ਹਾਲੇ ਤਿਆਰੀ ਹੋ ਰਹੀ ਆ, ਚੈਨਲ ਵਾਲੇ ਵੀ ਪਹੁੰਚੇ ਹੋਏ ਨੇ, ਉਹਨਾਂ ਨੇ ਵੀ ਲਾਈਵ ਕਰਨਾ। ਉਹਨਾਂ ਨੂੰ ਜਾ ਕੇ ਪਹਿਲਾਂ ਪੁੱਛਿਆ, ਸਾਰੀ ਗੱਲ ਦੱਸੀ ਕਿ ਆਪਾਂ ਵੀਡੀਓ ਅਸੀਂ ਬਣਾ ਸਕਦੇ ਹਾਂ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਉਹ ਕਹਿੰਦੇ ਨਹੀਂ। ਮੈਂ ਉਹਨਾਂ ਨੂੰ ਹੁਣ ਪੁੱਛਿਆ ਕਿ ਸਿੰਗਰ, ਕਿਉਂਕਿ ਸਿੰਗਰ ਤੱਕ ਤਾਂ ਹੁਣ ਆਪਣੀ ਪਹੁੰਚ ਨਹੀਂ ਗਈ ਵੀ ਜਾ ਕੇ ਪੁੱਛ ਲਈਏ ਕਿ ਨਹੀਂ, ਵੀ ਬਣਾ ਸਕਦੇ ਕਿ ਨਹੀਂ ਬਣਾ ਸਕਦੇ। ਤੇ ਚੈਨਲ ਵਾਲਿਆਂ ਨੇ ਕੋਈ ਇਸ ਤਰ੍ਹਾਂ ਦਾ ਆਪਸ਼ਨ ਨਹੀਂ ਗਾ ਲਾਇਆ ਕਿ ਆਪਾਂ ਨਹੀਂ ਬਣਾ ਸਕਦੇ ਕਿ ਨਹੀਂ। ਤੇ ਉਹ ਉਹਨਾਂ ਨੂੰ ਪੁੱਛਿਆ, ਸਿੰਗਰ ਤਾਂ ਨਹੀਂ ਰੋਕ ਸਕਦਾ? ਉਹਨਾਂ ਨੇ ਕਿਹਾ ਵੀ ਨਹੀਂ, ਸਿੰਗਰ ਵੀ ਨਹੀਂ ਰੋਕ ਸਕਦਾ। ਚਲੋ ਜੀ, ਇੰਨੀਆਂ ਕੁ ਬੇਨਤੀਆਂ ਵਾ ਤੇ ਆਪਾਂ ਅੱਜ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਉੱਥੋਂ ਪ੍ਰੋਗਰਾਮ ਲਾਈਵ ਦੇਖਣ ਦੀ ਤੇ ਸਾਰੀਆਂ ਆਪਾਂ ਜਾ ਕੇ ਮੇਲੇ ਦੀਆਂ ਤਿਆਰੀਆਂ ਦੇਖੀਏ। ਤੇ ਆ ਜਾਓ ਫਿਰ ਚੱਲੀਏ, ਮਿਲਦੇ ਆਂ ਪਿੰਡ ਰਾਈ ਵਾਲ ਦੋਨਾ, ਜ਼ਿਲ੍ਹਾ ਜਲੰਧਰ ਤੇ Johny Jawanda ਫੇਸਬੁੱਕ। ਮਿਲਦੇ ਹਾਂ ਫਿਰ ਮੇਲੇ ਦੇ ਵਿੱਚ, ਚੱਲਦੇ ਹਾਂ ਜੀ, ਆ ਜਾਓ ਚੱਲੀਏ।